ਸੋ ਐਸੇ ਜੀਵ ਜਿਹੜੇ ਆ ਕਿਤੇ ਵੀ ਲੋੜ ਪੈਂਦੀ ਹੈ ਨਾ ਜਦੋਂ, ਤੇ ਆਪਣਾ ਤਨ ਮਨ ਧਨ ਦੇ ਨਾਲ ਸੇਵਾ ਕਰਕੇ ਤੇ ਗੁਰੂ ਦਾ ਲਾਹਾ ਪ੍ਰਾਪਤ ਕਰਦੇ ਆ। ਸੋ ਇਹ ਪਹਿਲੀ ਅਵਸਥਾ, ਤਕਰੀਬਨ ਸਟਾਰਟਿੰਗ ਦੀ ਅਵਸਥਾ ਇਹ ਆ ਵੀ ਕਿਸੇ ਦਾ ਦੁੱਖ ਦਰਦ ਵੇਖ ਕੇ ਗੁਰਮੁਖ ਕੋ ਜਰਿਆ ਨਹੀਂ ਜਾਂਦਾ, ਤੇ ਉਹ ਦੁੱਖ ਕਿਸੇ ਨੂੰ ਹੋਵੇ ਤੇ ਕਹਿੰਦਾ ਵੀ ਮੈਂ ਅੱਜ ਦੁਖੀ ਬੜਾ ਕਿਉਂਕਿ ਫਲਾਣਾ ਬੰਦਾ ਦੁਖੀ, ਕਿਸੇ ਦਾ ਦੁੱਖ ਆਪਣਾ ਦੁੱਖ ਮੰਨ ਲੈਣਾ। ਸੋ ਸੱਤ ਕੁ ਸਾਲ ਦੀ ਪੁਰਾਣੀ ਗੱਲ, ਉੱਥੇ ਅੰਮ੍ਰਿਤਸਰ ਸਾਹਿਬ ਵਿਖੇ ਨਾ, ਪੰਜਾਬ ਦੇ ਵਿੱਚ ਨਾ, ਜਿਸ ਤਰ੍ਹਾਂ ਵੱਖ-ਵੱਖ ਸੁਸਾਇਟੀਆਂ ਬਣੀਆਂ ਨੇ, ਕੋਈ ਐਸੇ ਲੋੜਵੰਦਾਂ ਦੀ ਸਹਾਇਤਾ ਕਰਦੀਆਂ ਨੇ ਮਾਇਆ ਕਰਕੇ, ਲੀੜੇ ਕੱਪੜੇ ਕਰਕੇ, ਤੇ ਇੱਕ ਸੰਸਥਾ ਉੱਥੇ ਬਣੀ ਧਾਰਮਿਕ ਪੁਰਸ਼ ਨੇ, ਉਹਨਾਂ ਨੇ ਸੋਚਿਆ ਵੀ ਸੰਗਤਾਂ ਦੀ ਮਾਇਆ ਦੇ ਨਾਲ ਨਾ ਲੋੜਵੰਦ, ਗਰੀਬ ਨਹੀਂ ਕਹਿਣਾ ਚਾਹੀਦਾ, ਗਰੀਬ ਲਫ਼ਜ਼ ਇੱਕ ਜ਼ਿਆਦਾ ਵਧੀਆ ਢੁਕਦਾ ਨਹੀਂ, ਸੋ ਲੋੜਵੰਦ ਬੱਚੀਆਂ ਤੇ ਬੱਚਿਆਂ ਦੇ ਵਿਆਹ ਦਾ ਉੱਥੇ ਉਹਨਾਂ ਨੇ ਸਮਾਗਮ ਰੱਖਿਆ। ਉਹਨਾਂ ਕਿਹਾ ਵੀ ਬੱਚੀਆਂ ਬੱਚੇ ਜਿਨ੍ਹਾਂ ਨੂੰ ਲਾਗੇ ਲਾਗੇ ਦੂਰ ਦੂਰ ਤੱਕ ਸੁਨਾਹ ਭੇਜਤੇ ਵੀ ਆ ਜਾਇਓ ਉੱਥੇ, ਤੇ ਉਹਨਾਂ ਨੂੰ ਜੋ ਸਰਦਾ ਬਣਦਾ ਗੁਰੂ ਘਰੋਂ ਸਿਲਾਈ ਮਸ਼ੀਨਾਂ ਜਾਂ ਥੋੜ੍ਹਾ ਹੋਰ ਵਰਤਣ ਦਾ ਸਮਾਨ ਦਿੱਤਾ ਜਾਊਗਾ ਤੇ ਆ ਜਾਇਓ। ਤੇ ਇੱਥੋਂ ਤੱਕ ਕਿਹਾ ਵੀ ਜੋ ਵਰ ਚੁਣਨੇ ਨੇ ਉੱਥੇ ਲੜਕੀ ਲੜਕਾ, ਇਹ ਐਟ ਏ ਟਾਈਮ 'ਤੇ ਉੱਥੇ ਤੁਸੀਂ ਫੈਸਲਾ ਕਰ ਸਕਦੇ ਜੇ। ਸੋ ਬਹੁਤ ਸਾਰੇ ਪਰਿਵਾਰ ਉੱਥੇ ਆਏ ਆ ਜਿਹੜੇ ਲੋੜਵੰਦ ਸੀ, ਕਿਸੇ ਕਾਰਨ ਕਰਕੇ, ਗਰੀਬੀ ਕਰਕੇ, ਕੋਈ ਸਰੀਰਕ ਮੁਸ਼ਕਲ ਆ ਉਸ ਕਰਕੇ ਦੋ ਵਿਆਹ ਦੇ ਯੋਗ ਆ ਨਹੀਂ ਸੀ ਬਣ ਰਹੇ, ਉੱਥੇ ਪਹੁੰਚੇ ਆ। ਤੇ ਸ਼ਾਮ ਤੱਕ ਸਾਰੇ ਹੀ ਜੋੜੇ ਉੱਥੇ ਇੱਕ ਦੂਜੇ ਦੇ ਨਾਲ ਵਿਆਹ ਹੋ ਗਿਆ। ਉਹਨਾਂ ਨੂੰ ਆਸ਼ੀਰਵਾਦ ਉੱਥੋਂ ਸੰਸਥਾ ਵੱਲੋਂ ਦਿੱਤਾ ਗਿਆ, ਸਿਲਾਈ ਮਸ਼ੀਨਾਂ ਜੋ ਵੀ ਹੈਗਾ ਸੀ ਦਿੱਤਾ ਗਿਆ। ਉੱਥੇ ਕੀ ਘਟਨਾ ਘਟਦੀ ਆ, ਇਹੋ ਹੀ ਜੋ ਸ਼ੁਰੂ 'ਚ ਪੰਕਤੀਆਂ ਬੋਲੀਆਂ ਨਾ ਵੀ ਧਰਮ ਰਾਏ ਜਬ ਲੇਖਾ ਮੰਗੇ ਕਿਆ ਮੁਖ ਲੈ ਕੇ ਜਾਏਗਾ। ਸੋ ਐਸੇ ਗੁਰਮੁਖ ਵੀ ਹਰ ਥਾਂ ਤੇ ਹਰ ਜਗ੍ਹਾ ਤੇ ਹੁੰਦੇ ਆ। ਸੋ ਉੱਥੇ ਸਾਰਿਆਂ ਦੇ ਉੱਥੇ ਵਿਆਹ ਹੋ ਗਏ। ਇੱਕ ਬੱਚੀ, ਇਹਦੇ ਪ੍ਰਤੱਖ ਪ੍ਰਮਾਣ ਨੇ, ਵੀਡੀਓ ਨੇ, ਇੱਕ ਬੱਚੀ ਐਸੀ ਸੀ, ਉਹ ਉੱਥੇ ਪੰਡਾਲ ਖਾਲੀ ਹੋ ਗਿਆ ਤੇ ਰੋ ਰਹੀ ਸੀ ਇਕੱਲੀ। ਤੇ ਪ੍ਰਬੰਧਕਾਂ ਨੇ ਪੁੱਛਿਆ ਕੀ ਗੱਲ ਹੋਈ ਆ। ਉਹ ਬੱਚੀ ਦੀ ਨਿਗਾਹ ਨਹੀਂ ਸੀ ਹੈਗੀ, ਨਿਧਾਨ ਸੀ ਵਿਚਾਰੀ, ਅੱਖਾਂ ਨਹੀਂ ਸੀ, ਨੇਤਰ ਨਹੀਂ ਸੀ ਹੈਗੇ। ਸੋ ਸਾਰਿਆਂ ਨੇ ਆਪਣੇ ਆਪਣੇ ਵਰ ਚੁਣ ਲਵੇ, ਆਪਣੇ ਮਰਜ਼ੀ ਮੁਤਾਬਕ ਚੁਣ ਲਏ, ਬੱਚੀ ਬੱਚੇ ਦੋਵਾਂ ਦੇ ਜੋ ਵੀ ਮਾਤਾ ਪਿਤਾ ਸੀ। ਸੋ ਉਹ ਬੱਚੀ ਉੱਥੇ ਬਹਿ ਕੇ ਤੇ ਰੋ ਰਹੀ ਕੋਨੇ ਦੇ ਵਿੱਚ। ਵੇਖੋ ਗੁਰਮੁਖ ਦੀਆਂ ਨਿਸ਼ਾਨੀਆਂ, ਗੁਰਮੁਖ ਕਹਿ ਦੇਣਾ ਤੇ ਸੁਣਾ ਦੇਣਾ ਤੇ ਸੁਣ ਲੈਣਾ, ਇਹ ਉਰੇ ਦੀ ਗੱਲ ਆ, ਪਰ ਪਰੇ ਦੀ ਗੱਲ ਇਹ ਆ ਵੀ ਉਸ ਚੀਜ਼ ਨੂੰ ਐਕਸੈਪਟ ਕਰ ਲੈਣਾ, ਮੰਨ ਲੈਣਾ। ਸੋ ਬੱਚੀ ਰੋ ਰਹੀ ਆ, ਪ੍ਰਬੰਧਕਾਂ ਪੁੱਛਿਆ ਵੀ ਤੂੰ ਕਿਉਂ ਬੀਬੀ ਰੋਨੀ ਆ? ਉਹ ਕਹਿੰਦੀ ਜੀ ਮੈਨੂੰ ਕੋਈ ਵੀ ਇਸ ਤਰ੍ਹਾਂ ਦਾ ਵਰ ਨਹੀਂ ਮਿਲਿਆ। ਮੈਂ ਵੀ ਆਈ ਸੀ ਆਸ ਲੈ ਕੇ। ਵੇਖੋ, ਹਰ ਬੱਚੀ ਬੱਚੇ ਦੀ ਇੱਛਾ ਹੁੰਦੀ ਆ ਗ੍ਰਹਿਸਤੀ ਜੀਵਨ ਦੇ ਵਿੱਚ ਪ੍ਰਵੇਸ਼ ਕਰਨ ਦੀ। ਤੇ ਮੇਰੀ ਇਹ ਮੁਸ਼ਕਿਲ ਹੈ ਜੀ, ਮੇਰੀਆਂ ਅੱਖਾਂ ਨਹੀਂ ਆ ਗਈਆਂ। ਤੇ ਵੇਖੋ, ਦੋ ਗੱਲਾਂ ਇੱਥੇ ਹੋਰ ਬਣ ਜਾਂਦੀਆਂ ਵੀ ਗੁਰੂ ਘਰ ਹੋਵੇ, ਗੁਰੂ ਘਰ ਤੇ ਵੈਸੇ ਵੈਸੇ ਕਲਾ ਵਰਤਦੀ ਆ। ਉਹ ਉੱਥੇ ਬੈਠੀ ਤੇ ਇੱਕ ਪਿਛਲੇ ਬੰਨੇ ਜਦੋਂ ਪ੍ਰਬੰਧਕ ਪੁੱਛ ਰਹੇ ਸੀ ਬੀਬੀ ਨੂੰ, ਪਿਛਲੇ ਬੰਨੇ ਇੱਕ ਮਿਸਤਰੀ ਦਾ ਕੰਮ ਕਰਨ ਵਾਲਾ ਬੱਚਾ ਅੰਮ੍ਰਿਤ ਛਕਿਆ ਉਸਨੇ। ਅੰਮ੍ਰਿਤ ਛਕਿਆ, ਕੇਸਾਧਾਰੀ, ਦਾੜਾ ਪ੍ਰਕਾਸ਼ ਕੀਤਾ ਤੇ ਮਿਸਤਰੀ ਦਾ ਕੰਮ ਕਰਦਾ। ਮਿਸਤਰੀ ਜਿਹੜੇ ਇੱਟਾਂ ਦਾ ਮਕਾਨ ਬਣਾਉਂਦੇ ਆ। ਉਹਨੇ ਗੱਲ ਸੁਣ ਲਈ ਆ। ਵੇਖੋ, ਉਹਨੇ ਕਹੀ ਆ ਆ ਆ ਵਾ ਗੁਰੂ ਦੇ ਨਾਲ ਜਿਹੜੀ ਨੇੜਤਾ ਬਣ ਜਾਣੀ, ਪਿਆਰ ਬਣ ਜਾਣਾ। ਤੇ ਉਸੇ ਵੇਲੇ ਪ੍ਰਬੰਧਕਾਂ ਨੂੰ ਕੀ ਕਹਿੰਦਾ, ਵੇਖੋ ਨਾਲ ਮੱਤ ਵੀ ਆ ਗਈ। ਇਹ ਨਹੀਂ ਆਕੜ ਕੇ ਕਿਹਾ ਵੀ ਚੱਲ ਇਹ ਨਹੀਂ, ਇਹਨੂੰ ਨਹੀਂ ਦੀਦਾ, ਨਾ ਨਾ। ਪ੍ਰਬੰਧਕਾਂ ਨੂੰ ਕਹਿੰਦਾ ਵੀ ਸਾਧ ਸੰਗਤ ਜੀ, ਮੇਰੇ ਤੇ ਕਿਰਪਾ ਕਰੋ, ਇਸ ਲੜਕੀ ਦੇ ਨਾਲ ਮੇਰੇ ਤੇ ਕਿਰਪਾ ਕਰੋ, ਮੇਰਾ ਮੈਂ ਇਹਦੇ ਨਾਲ ਵਿਆਹ ਕਰਾਉਣ ਨੂੰ ਤਿਆਰ ਆ, ਮੇਰੇ ਤੇ ਕਿਰਪਾ ਕਰੋ। ਵੇਖੋ ਕਿੱਡੀ ਵੱਡੀ ਗੱਲ ਆ। ਸੋ ਉਹ ਬੱਚੀ ਨਾਲ ਉਸ ਟਾਈਮ ਤੇ ਉਹਦੇ ਨਾਲ ਵਿਆਹ ਹੋਇਆ। ਸੋ ਚਾਰ ਕੁ ਸਾਲ ਬਾਅਦ ਫਿਰ ਉੱਥੇ ਆਇਆ। ਉਹਨੇ ਦੱਸਿਆ ਉੱਥੋਂ ਦੇ ਮੁਖੀ ਨੂੰ ਵੀ ਆਹ ਜੀ ਦੋ ਸਾਡੇ ਬੱਚੇ ਆ, ਦੋ ਬੇਟੇ ਹੋਏ ਆ ਤੇ ਮਹਾਰਾਜ ਦੀ ਕਿਰਪਾ ਦੇ ਨਾਲ ਬੜਾ ਸੋਹਣਾ ਸਾਡਾ ਘਰ 'ਚ ਗੁਜ਼ਾਰਾ, ਖੁਸ਼ੀ ਬੜੀ ਆ। ਸੋ ਇਹ ਗੁਰਮੁਖ ਹੁੰਦੇ ਵੀ ਕਿਸੇ ਦਾ ਦੁੱਖ ਵੇਖ ਕੇ ਜਰਨਾ ਨਹੀਂ। ਤੇ ਫਿਰ ਉੱਧਰ ਪਰਮੇਸ਼ਰ ਵੀ ਖੜਾ ਵਾ, ਭਈ ਜੇ ਤੂੰ ਇੱਦਾਂ ਦਾ ਦਿਆਲ ਹਿਰਦਾ ਰੱਖਦਾ ਨਾ, ਤੇ ਮੇਰੇ ਕੋਲ ਜਦੋਂ ਮਰਜ਼ੀ ਤੂੰ ਚਾਹੇ, ਜਦੋਂ ਚਾਹੇ ਅਰਦਾਸ ਬੇਨਤੀ ਤੋਂ ਬਗੈਰ ਹੀ ਵਾਹਿਗੁਰੂ ਸੱਚੇ ਪਾਤਸ਼ਾਹ ਉਹਨਾਂ ਦੀਆਂ ਝੋਲੀਆਂ ਭਰ ਦਿੰਦਾ। ਜਦੋਂ ਅਸੀਂ ਵੇਖੋ ਇੱਕ ਤੇ ਹੈਗੇ ਆ, ਉਹਨਾਂ ਨੇ ਬਚਨ ਸੁਣਿਆ ਮਹਾਰਾਜ ਦੀ ਬਾਣੀ ਦਾ ਤੇ ਸਾਰੀ ਉਮਰ ਪੁੱਛਦੇ ਰਹੇ ਆ। ਪਹਿਲੀ ਗੱਲ ਤਾਂ ਸੁਣਿਆ ਵਾ ਤੇ ਆਣ ਕੇ ਸੁਣਿਆ, ਨਮਸਕਾਰ ਕੀਤੀ, ਚੰਗੀ ਗੱਲ, ਘਰਾਂ ਨੂੰ ਚਲੇ ਗਏ ਆ। ਬਹੁਤਾ ਚਿੰਤਾ ਨਹੀਂ ਕੀਤੀ, ਬਹੁਤੀ ਗੌਰ ਹੀ ਨਹੀਂ ਕੀਤੀ। ਗੌਰ ਕਾਹਦੀ ਕੀਤੀ ਆ? ਮੇਰਾ ਕਾਰੋਬਾਰ ਕਿੱਦਾਂ ਵਧਣਾ, ਇਹੋ ਜਿਹੇ ਫੋਨ ਹੁੰਦੇ ਆ। ਇੱਕ ਗੁਰਮੁਖ ਐਸੇ ਆ, ਸੁਣ ਲੈਂਦੇ ਆ ਤੇ ਗੌਰ ਕਰਦੇ ਆ ਵੀ ਗੱਲ ਤੇ ਮੈਂ ਸੁਣ ਲਈ ਆ ਤੇ ਕਰੀਏ ਕੀ ਹੁਣ, ਉਹ ਵੀ ਹੈਗੇ ਆ। ਸੋ ਆਉਂਦੇ ਆ ਤੇ ਉਹ ਕੀ ਕਰਦੇ, ਬਚਨ ਗੁਰੂ ਦਾ ਮੰਨ ਲੈਂਦੇ ਆ। ਇੱਕ ਸਿਰਫ ਮੰਨਦੇ ਹੀ ਆ, ਇੱਕ ਦੂਜੀ ਟਾਈਪ ਦੇ ਆ ਵੀ ਉਹ ਮੰਨਦੇ ਆ ਤੇ ਨਾਲ ਕੀ ਕਰਦੇ, ਸ਼ੁਰੂ ਕਰ ਦਿੰਦੇ ਆ ਵੀ ਸ਼ੁਰੂ ਤੇ ਕਰੀਏ, ਜਿੰਨਾ ਪੈਂਡਾ ਮੁੱਕ ਜਾਵੇ ਓਨਾ ਚੰਗਾ। ਤੇ ਤੀਜੀ ਕਿਸਮ ਦੇ ਹੁੰਦੇ ਆ, ਪਹੁੰਚ ਹੀ ਜਾਂਦੇ ਆ, ਟਿਕਾਣੇ ਤੇ ਪਹੁੰਚ ਜਾਂਦੇ ਆ। ਉਹ ਵੀ ਸੰਗਤ ਦੇ ਵਿੱਚੋਂ ਹੀ ਪ੍ਰਾਪਤੀ ਹੁੰਦੀ ਆ। ਵੇਖੋ ਜਿਸ ਤਰ੍ਹਾਂ ਹੁਣ ਤਕਰੀਬਨ ਦੋ ਕੁ ਮਹੀਨੇ ਨੂੰ ਦਾਸ ਦੀ ਵਾਪਸੀ ਆ ਅੰਮ੍ਰਿਤਸਰ ਸਾਹਿਬ ਵਿਖੇ। ਸੋ ਵੇਖੋ ਹੁੰਦਾ ਕਿ ਅਸਰ ਸਾਡੇ ਨਾਲ ਕੀ ਬੀਤਦਾ ਹਰ ਇੱਕ ਦੇ ਨਾਲ। ਜਦੋਂ ਅਸੀਂ ਇੱਕ ਦੇਸ਼ ਚੋਂ ਦੂਜੇ ਦੇਸ਼ ਜਾਂ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਜਾਂਦੇ ਆ ਨਾ, ਤੇ ਅਕਸਰ ਹੀ ਸਾਡੇ ਜੋ ਸਾਂਝ ਵਾਲੇ ਭੈਣ ਭਰਾ ਯਾਰ ਦੋਸਤ ਨੇ ਉਹ ਆਉਂਦੇ ਆ ਮਿਲਣ, ਕਿਉਂਕਿ ਟਾਈਮ ਹੋ ਗਿਆ ਹੁੰਦਾ ਇੱਥੋਂ ਗਿਆ ਨੂੰ। ਵੇਖੋ ਉੱਥੇ ਵੀ ਵੱਖਰੀ ਵੱਖਰੀ ਕਿਸਮ ਦੇ ਵਿਚਾਰ ਹੁੰਦੇ ਆ। ਕਈ ਤਾਂ ਦੱਸਣਗੇ ਵੀ ਸੁਣਾਓ ਫਿਰ ਕੈਨੇਡਾ ਕਿਸ ਤਰ੍ਹਾਂ ਦਾ, ਵੇਖੋ ਉਹ ਵੀ ਆ ਜਾਂਦੇ, ਮਾਤਿਆ ਮਹਾਰਾਜ ਨੇ ਗੁਰੂ ਨੇ ਬਖਸ਼ੀ ਕੈਨੇਡਾ ਕਿਸ ਤਰ੍ਹਾਂ ਦਾ। ਤੇ ਵੇਖੋ ਉਹ ਤੇ ਜਿੱਥੇ ਜਾਵਾਂਗੇ ਕੋਈ ਨਾ ਕੋਈ ਫਰਕ ਤੇ ਹੁੰਦਾ ਹੀ, ਹਰ ਚੀਜ਼ ਦਾ ਫਰਕ ਹੁੰਦਾ। ਇੱਥੋਂ ਦੇ ਪਹਾੜ ਆ, ਜੋ ਇੱਥੋਂ ਦੀਆਂ ਬਿਲਡਿੰਗਾਂ ਨੇ, ਚਲੋ ਉਹ ਜਿੰਨੀ ਸੋਝੀ ਮਹਾਰਾਜ ਨੇ ਪਾਈ ਇੱਕ ਉਹ ਕਿਸਮ ਦੇ ਆ ਜਾਂਦੇ ਆ, ਆਣ ਕੇ ਚਾਹ ਪਾਣੀ ਛਕਦੇ ਆ ਤੇ ਇਹੋ ਜਿਹੀਆਂ ਗੱਲਾਂ। ਤੇ ਹੁਣ ਕੀ ਕਿਹਾ, ਕੀ ਕਿਹਾ ਜਾਵੇ, ਮਹਾਰਾਜ ਨੇ ਕਿਹਾ ਸਾਹਿਬ ਮੇਰਾ ਨਿਤ ਨਵਾਂ ਸਦਾ ਸਦਾ ਦਾਤਾਰ। ਨਵਾਂ ਤੇ ਸਿਰਫ ਪਰਮੇਸ਼ਰ ਹੀ ਆ, ਬਾਕੀ ਤੇ ਠੀਕ ਉਹ ਤੇ ਗੁਜ਼ਰ ਗੁਜ਼ਾਰਾ ਚੱਲਦਾ ਰਹਿੰਦਾ। ਦੂਜੀ ਕਿਸਮ ਦੇ ਵੀ ਆ ਜਾਂਦੇ ਆ, ਉਹ ਥੋੜ੍ਹੇ ਜਿਹੇ ਕਿਤੇ ਨਾ ਕਿਤੇ ਗੁਰੂ ਦੀ ਮੱਤ ਲੈ ਕੇ ਕੋਈ ਸਿਮਰਨ ਭਗਤੀ ਬਾਣੀ ਦਾ ਨਿਤਨੇਮ ਵਧਾਇਆ ਹੁੰਦਾ ਵਾ, ਸੋ ਉਹ ਵੀ ਦੱਸਦੇ ਆ। ਸੋ ਬੜੇ ਚਾਅ ਨਾਲ ਗੱਲ ਸੁਣੀ ਦੀ ਆ ਵੀ ਚਲੋ ਮਹਾਰਾਜ ਨੇ ਕਿਰਪਾ ਕੀਤੀ, ਬੜੇ ਖੁਸ਼, ਮਨ ਖੁਸ਼ ਹੁੰਦਾ। ਆਖੀ ਤਾਂ ਹੋਰ ਸੁਣਾਓ ਕੋਈ ਬਚਨ, ਚਲੋ ਉਹ ਸਮਾਂ ਲੰਘਦਾ ਜਾਂਦਾ। ਇੱਕ ਫਿਰ ਤੀਜੀ ਕਿਸਮ ਦੇ ਵੀ ਆ ਜਾਂਦੇ, ਇਹ ਹੋਈਆਂ ਬੀਤੀਆਂ ਗੱਲਾਂ ਹੁੰਦੀਆਂ ਤੇ ਬੀਤਦੀਆਂ ਵੀ। ਤੀਜੀ ਕਿਸਮ ਦੇ ਕੀ ਆ ਜਾਂਦਾ, ਥੋੜ੍ਹੀ ਮਿੰ-, ਉਹਨਾਂ ਦੀ ਗਿਣਤੀ ਥੋੜ੍ਹੀ ਆ, ਹੈ ਨ ਵਿਰਲੇ ਨਹੀਂ ਘਣੇ, ਬਹੁਤੇ ਜ਼ਿਆਦੇ ਸੰਘਣੇ ਨਹੀਂ ਹੁੰਦੇ, ਵਿਰਲੇ ਵਿਰਲੇ। ਉਹ ਕੀ ਕਰਦੇ ਆਉਂਦੇ ਆ, ਆਉਂਦੇ ਆ ਤੇ ਚਾਹ ਪਾਣੀ ਛਕਿਆ, ਛਕਿਆ ਤੇ ਬੈਠ ਜਾਂਦੇ ਆ, ਬੈਠੇ ਆ ਤੇ ਬਹੁਤੀ ਗੱਲ ਨਹੀਂ ਕੀਤੀ, ਬਹੁਤੀ ਗੱਲ ਨਹੀਂ ਕੀਤੀ। ਇੱਥੋਂ ਕੀ ਅੰਦਾਜ਼ਾ ਲਾਈਏ ਵੀ ਉਹ ਨਿਰਾਸ਼ ਹੋਏ, ਉਦਾਸ ਹੋਏ? ਨਹੀਂ, ਦੁਨਿਆਵੀ ਤੌਰ 'ਤੇ ਤੇ ਠੀਕ ਆ ਵੀ ਬੋਲਿਆ ਨਹੀਂ ਖਰੇ ਉਦਾਸ, ਨਹੀਂ ਨਹੀਂ ਇੱਦਾਂ ਦੀ ਕੋਈ ਕਹਾਣੀ ਨਹੀਂ। ਆਉਂਦੇ ਆ, ਬੈਠੇ ਆ ਤੇ ਇੱਦਾਂ ਮੰਨ ਲਈਏ ਵੀ, ਅ, ਜਿੱਦਾਂ ਦਰਸ਼ਨ ਦੇ ਕੇ ਚਲੇ ਜਾਂਦੇ ਆ, ਦਰਸ਼ਨ ਦੇ ਕੇ ਇੰਨਾ ਜੀਵਨ ਉੱਚਾ ਤੇ ਸੁੱਚਾ, ਉਹਨਾਂ ਦੇ ਮਨ ਦੀ ਵਿਚਾਰ ਵੀ ਕੀ ਪੁੱਛੀਏ। ਜਦੋਂ ਮਹਾਰਾਜ ਨੇ ਬਾਣੀ 'ਚ ਕਿਹਾ ਵਾ ਵੀ ਇਹ ਸੰਸਾਰ ਜਿਹੜਾ ਨਾ, ਇਹ ਸੰਸਾਰ ਮੋਹ ਮਾਇਆ ਸਾਰਾ, ਉਹਨਾਂ ਨੂੰ ਸੱਚੇ ਪਾਤਸ਼ਾਹ ਨੇ ਐਸੀ ਸੋਝੀ ਪਾ ਦਿੱਤੀ ਆ ਵੀ ਮਾਇਆ ਦੀ ਗੱਲ ਕੀ ਕਰਨੀ ਹੈ, ਬਹੁਤ ਕੁਝ ਹੋ ਸਕਦਾ। ਸਾਇੰਸ ਦੀਆਂ ਕਾਢਾਂ ਆਉਂਦੀਆਂ ਨੇ, ਬੀਤਦੀਆਂ ਨੇ, ਗਾਂਹ ਚੱਲਦਾ ਜਾਂਦਾ, ਇਹ ਚੀਜ਼ਾਂ ਇੱਕ ਸਿਸ-, ਸਿਲਸਿਲਾ ਚੱਲਦਾ ਰਹਿੰਦਾ। ਤੇ ਇੱਕ ਸਿਲਸਿਲਾ ਜਿਹੜਾ ਬਾਕੀ ਸੀ ਉਹ ਆਉਂਦੇ ਆ, ਦਰਸ਼ਨ ਦੇ ਕੇ ਚਲੇ ਜਾਂਦੇ ਆ। ਸੋ ਇਹ ਕਹਾਣੀ ਆਪਣੀ ਸਭ ਦੀ ਆ। ਸੱਚੇ ਪਾਤਸ਼ਾਹ ਕਿਰਪਾ ਕਰਨ ਸਾਨੂੰ ਵੀ ਉਹਨਾਂ ਸਟੇਜਾਂ 'ਤੇ ਉੱਥੇ ਪਹੁੰਚ ਜਾਈਏ ਜਿੱਥੇ ਜਾ ਕੇ ਮਹਾਰਾਜ ਦੀ ਬਾਣੀ ਚ ਆਉਂਦਾ ਨਾ, ਗਹਿਰ ਗੰਭੀਰ ਗਹੀਰ ਸੁਜਾਨਾ, ਭਈ ਬਹੁਤਾ ਕਿਸੇ ਦੀ ਕੋਈ ਸਾਡੇ ਨਾਲ ਕੋਈ ਗੱਲ ਕਰਦਾ ਉੱਚੀ ਨੀਵੀਂ, ਬਹੁਤਾ ਫਿਕਰ ਨਹੀਂ ਕਰਨਾ ਚਾਹੀਦਾ, ਕਿਉਂਕਿ ਜਿੰਨੀ ਜਿੰਨੀ ਸੱਚੇ ਪਾਤਸ਼ਾਹ ਨੇ ਸੋਝੀ ਦਿੱਤੀ ਆ ਨਾ, ਹਰ ਇੱਕ ਆਪਣੇ ਆਪ ਨੂੰ ਸਿਆਣਾ ਹੀ ਸਮਝਦਾ। ਉਹਦੇ ਵੱਲ ਬਹੁਤਾ ਧਿਆਨ ਨਾ ਦੇ ਕੇ ਤੇ ਧਿਆਨ ਦਿੱਤਾ ਜਾਵੇ ਆਪਣੇ ਵੱਲ। ਹਰ ਹਫ਼ਤੇ ਇਹੋ ਵਿਚਾਰ ਹੁੰਦੀ ਆ, ਆਪਣੇ ਵੱਲ ਧਿਆਨ ਦਿੱਤਾ ਜਾਵੇ ਕਿ ਮੇਰੇ ਨਿਤਨੇਮ ਦੇ ਵਿੱਚ, ਮੇਰੇ ਸੁਭਾਅ ਦੇ ਵਿੱਚ, ਮੇਰੇ ਨੇਤਰਾਂ ਦੇ ਵਿੱਚ, ਮੇਰੇ ਪੈਰਾਂ ਦੇ ਵਿੱਚ ਤੇ ਹੱਥਾਂ ਦੇ ਵਿੱਚ ਕੋਈ ਫਰਕ ਪਿਆ ਕਿ ਉਹ ਸਿਲਸਿਲਾ ਚੱਲਦਾ ਜੋ ਅੱਜ ਤੋਂ ਪੰਜਾਹ ਸਾਲ ਪਹਿਲੋਂ ਬਚਪਨ 'ਚ ਚੱਲਦਾ ਸੀ, ਅਜੇ ਉੱਧ-, ਉੱਧਰ ਨੂੰ ਜਾਣ ਡਿਆ ਮਨ ਕਿ ਕੋਈ ਫਰਕ ਪਿਆ। ਅਰਦਾਸਾਂ ਕਰ ਕਰਕੇ ਮਹਾਰਾਜ ਦੇ ਅਗਾੜੀ ਜੇ ਤੇ ਫਰਕ ਪਿਆ ਤੇ ਸੱਚੇ ਪਾਤਸ਼ਾਹ ਦਾ ਧੰਨਵਾਦ ਹੈ ਵੀ ਸੱਚੇ ਪਾਤਸ਼ਾਹ ਠੀਕ ਆ, ਇਹ ਉਹ ਕਿਰਪਾ ਵਾ ਜਿਹੜੀ ਮੈਂ ਤੇਰੀਆਂ ਪੰਕਤੀਆਂ ਸੁਣਦਾ ਵਾਂ, ਇਹ ਬੜੀ ਵੱਡੀ ਕਿਰਪਾ ਕੀਤੀ, ਮੇਰੇ ਵਰਗੇ ਤਾਂ ਭਾਗ ਇੰਨੇ ਕਿੱਥੋਂ ਸੀ। ਸੋ ਪਤਾ ਲੱਗ ਜਾਂਦਾ ਵੀ ਅੱਖਾਂ ਕੀ ਕਰਦੀਆਂ ਨੇ, ਇਹ ਮਨ ਦੇ ਵਿੱਚ ਕਿਹੜੇ ਵਿਚਾਰ ਚੱਲਦੇ ਰਹਿੰਦੇ ਨੇ। ਦੱਸਦੇ ਆ ਨਾ ਗੁਰਮੁਖ ਵੀ ਕਿਸੇ ਨੂੰ ਵੇਖਣਾ ਹੋਵੇ ਤੇ ਉਹਦਾ ਕੀ ਹੈ, ਉਹਦੀ ਨਿਗਾਹ ਮਾਰੋ, ਉਹਦੇ ਕੱਪੜੇ ਵੇਖ ਲਾਂਗੇ, ਅਮੀਰ ਕਿੰਨਾ ਕੁ ਦੁਨਿਆਵੀ ਤੌਰ 'ਤੇ, ਉਹਦੀ ਪੱਗ ਵੇਖ ਲਈ, ਉਹਦਾ, ਅਹ, ਹੋਰ ਲਿਬਾਸ ਵੇਖਿਆ ਤਾਂ ਅੰਦਾਜ਼ਾ ਲੱਗ ਜਾਂਦਾ ਵੀ ਇਹ ਬੰਦਾ ਹੋਰ ਗੱਡੀ 'ਤੇ ਆਇਆ ਕਿਸੇ 'ਤੇ, ਅਮੀਰ ਆ, ਇਹੋ ਚੱਲਦਾ ਨਾ ਅਮੀਰ ਆ। ਤੇ ਹੁਣ ਇੱਕ ਦੂਜੇ ਤਰੀਕੇ ਦੇ ਵੀ ਅਮੀਰ ਹੈਗੇ ਆ, ਉਹਨਾਂ ਨੂੰ ਕੌਣ ਪਛਾਣ ਕਰੂਗਾ? ਨਹੀਂ ਪਛਾਣ ਆਉਣੇ। ਏਵੜ ਉੱਚਾ ਹੋਵੇ ਕੋਏ, ਤਿਸ ਉੱਚੇ ਕੋ ਜਾਣੇ ਸੋਏ। ਸੋ ਇਹ ਕਹਾਣੀ ਜਿਹੜੀ ਆ ਇੰਨਾ ਉਲਝ ਗਿਆ, ਸਵੇਰ ਤੋਂ ਸ਼ਾਮ ਤੱਕ ਗਿਲੇ ਹੀ ਗਿਲੇ। ਚਾਰ ਬੰਦੇ ਜਿੱਥੇ ਇਕੱਠੇ ਹੁੰਦੇ ਆ, ਮੈਂ ਬੀਬੀਆਂ ਤੇ ਬੰਦਿਆਂ ਦੀ ਗੱਲ ਨਹੀਂ ਕਰਦਾ, ਸਾਰੇ ਇੱਕ ਆ। ਵੇਖੋ ਕਿਤੇ ਵੀ ਆਪਾਂ ਪਾਰਕ 'ਚ ਜਾਂਦੇ ਹਾਂ ਤੇ ਇਹੋ ਹੀ ਗੱਲਾਂ, ਤੇ ਵੇਖ ਲਓ ਫਿਰ ਕਿੱਥੇ ਇੱਕ ਸਵਾਸ ਵੀ ਵਿਰਥਾ ਨਾ ਜਾਵੇ। ਤੇ ਨਿਸ਼ਾਨੀਆਂ ਕੀ, ਜਦੋਂ ਆਪਾਂ ਸਿਮਰਨ ਗੁਰੂ ਸਾਹਿਬ ਕਿਸੇ ਤੇ ਕਿਰਪਾ ਕਰਦੇ ਸਿਮਰਨ ਕਰਦਾ ਨਾ, ਉੱਥੇ ਵੇਖੋ ਰਾਤ ਦੇ ਸਮਾਗਮ ਚੱਲਣ ਡੇ ਅਲਵਰ ਰਾਜਸਥਾਨ, ਮਸਕੀਨ ਜੀ ਜਿੱਥੇ ਮਤਲਬ ਉਹਨਾਂ ਦਾ ਸਥਾਨ ਸੀ। ਦਸ ਕਈ ਵਾਰੀ ਬੇਨਤੀ ਕੀਤੀ ਆ ਸਟੇਜ ਤੋਂ ਵੀ ਦਸ ਕੁ ਸਾਲ ਉਹਨਾਂ ਦੇ ਨਾਲ ਰਿਹਾ, ਦਸ ਕੁ ਸਾਲ, ਤੇ ਕੁਝ ਕਿਤਾਬ ਵੀ ਲਿਖਣੀਆਂ, ਕੁਝ ਇੱਥੋਂ ਵਿਚਾਰਾਂ ਵੀ ਕਈ ਵਾਰੀ ਕੀਤੀਆਂ। ਭਈ ਇਹ ਨਹੀਂ ਵੀ ਉਹ ਵੇਖੋ ਉਹ ਇੱਕ ਗੁਰਮੁਖ ਸਨ, ਇੱਕ ਗੁਰੂ ਦੀ ਗੱਲ ਮੰਨਣ ਵਾਲੇ ਸਨ। ਜੇ ਇੱਕ ਗੁਰੂ ਦੀ, ਇੱਕ ਆਮ ਬੰਦੇ ਦੀ ਵਿਚਾਰ ਹੀ ਇੰਨੀ ਜ਼ਿਆਦਾ ਕੀਤੀ ਜਾਵੇ ਕਿ ਗੁਰੂ ਨੂੰ ਭੁੱਲ ਜਾਈਏ ਤੇ ਇਹ ਠੀਕ ਨਹੀਂ। ਸੋ ਉਹਨਾਂ ਦੇ ਵਿੱਚ ਦਾਸ ਨੇ ਰਹਿ ਰਹਿ ਕੇ ਇੱਕ ਚੀਜ਼ ਦਾ ਬੜਾ ਨੇੜਿਓਂ ਹੋ ਕੇ ਵੇਖਿਆ ਵੀ ਜਿਹੜਾ ਆਪਾਂ ਬੋਲਦੇ ਆ ਨਾ ਵੀ ਦੇਖ ਕੇ ਅਣਡਿੱਠ ਕੀਤਾ, ਦੇਖ ਕੇ ਅਣਡਿੱਠ, ਮਤਲਬ ਕਿਸੇ ਦਾ ਔਗਣ ਵੀ ਵੇਖਿਆ ਨਾ ਤੇ ਉਹ ਕਈ ਵਾਰੀ ਉਹਨਾਂ ਆਖਣਾ ਜੀ ਆਹ ਵੇਖੋ ਬੰਦਾ ਕਿੱਦਾਂ ਦਾ, ਉਹਨਾਂ ਆਖਣਾ ਉਹ ਨਹੀਂ ਨਹੀਂ ਕੋਈ ਗੱਲ ਨਹੀਂ, ਠੀਕ ਠੀਕ, ਮਤਲਬ ਇਹ ਵੇਖੋ ਕਿੱਦਾਂ। ਸੋ ਸੱਚੇ ਪਾਤਸ਼ਾਹ ਸਾਡੇ 'ਤੇ ਵੀ ਸਭ 'ਤੇ ਰਹਿਮਤ ਕਰਨ। ਇੱਕ ਤੇ ਵੇਖੋ ਇਹ ਚੀਜ਼ਾਂ ਲੈ ਲੈ ਕੇ ਕਿਸੇ ਪ੍ਰਤੀ ਈਰਖਾ ਭਾਵਨਾ, ਫਿਰ ਕਿਸੇ ਦਿਨ ਵਿਚਾਰ ਕੇ ਮਨ ਦੇ ਤਲ ਤੇ ਜੋ ਬੰਦਾ ਸੋਚਦਾ, ਬਹੁਤ ਸਾਰੇ ਮਨੋਵਿਗਿਆਨਕ ਡਾਕਟਰਾਂ ਨੇ ਕਿਹਾ ਵੀ ਜੋ ਜ਼ਿਆਦੀਆਂ ਬਿਮਾਰੀਆਂ ਜਿਹੜੀਆਂ ਇਹਦੀਆਂ ਹੈਗੀਆਂ ਨਾ, ਇਹ ਵੱਖਰਾ ਵਿਸ਼ਾ ਕਿਸੇ ਦਿਨ ਫੇਰ, ਵੀ ਜ਼ਿਆਦੀਆਂ ਬਿਮਾਰੀਆਂ ਇਹਦੀਆਂ ਮਨ ਦੇ ਤਲ ਤੋਂ ਹੀ ਜਾ ਕੇ ਤੇ ਸਰੀਰ ਵਿੱਚ ਗਈਆਂ। ਮਨ ਦੇ ਨਾਲ ਹੀ ਸੋਚਦਾ ਰਿਹਾ, ਅੱਜ ਨੇ ਬੀ ਪੀ ਕਿੰਨੀਆਂ ਬਿਮਾਰੀਆਂ ਨੇ, ਸਿਰਫ ਮਨ ਨਾਲ ਸੋਚ ਸੋਚ ਕੇ ਬਿਮਾਰੀਆਂ ਲਾ ਬੈਠਾ, ਐਵੇਂ ਟੈਨਸ਼ਨ ਲਈ ਜਾਂਦਾ, ਆਹ ਕੀ ਹੋਇਆ, ਉਹ ਕਿਉਂ ਹੋਇਆ, ਇੱਦਾਂ ਕਿਉਂ ਹੋਇਆ। ਜੇ ਪਤਾ ਹੋਵੇ ਵੀ ਸਾਰਾ ਹੁਕਮ ਦੇ ਵਿੱਚ ਹੈ, ਮੈਂ ਘੱਟੋ ਘੱਟ ਠੀਕ ਕਰਾਂ। ਸੋ ਅੱਧਿਓਂ ਵੱਧ ਬਿਮਾਰੀਆਂ ਤਕਰੀਬਨ ਤਕਰੀਬਨ ਤੇ ਸਾਰੀਆਂ ਸਮਾਪਤ ਹੋ ਜਾਂਦੀਆਂ। ਥੋੜ੍ਹੀਆਂ ਜਿਹੀਆਂ ਕਰਮਾਂ ਕਰਕੇ ਰਹਿ ਜਾਂਦੀਆਂ, ਕੁਝ ਮਾਤਾ ਪਿਤਾ ਕਰਕੇ, ਉਹ ਉਹਦੇ ਨਾਲ ਨਾਲ ਵੀ। ਸੋ ਇਸ ਕਰਕੇ ਕਿ ਇਹਨੇ ਜੀਵ ਨੇ ਆਪਣੇ ਆਪ ਨੂੰ ਨੁਕਸਾਨ ਕਰ ਲਿਆ। ਜੇ ਜਿਹੜੀ ਕਮਾਈ ਕਰਨ ਆਇਆ ਸੀ ਉਹ ਕੀਤੀ ਨਹੀਂ ਤੇ ਹੋਰ ਬੰਨੇ ਚੱਲ ਗਿਆ। ਮਾਇਆ ਨੇ ਐਸਾ ਜੰਜਾਲ, ਐਸਾ ਫੰਦਾ ਪਾ ਦਿੱਤਾ ਕਿ ਇਸ ਨੂੰ ਜਾਣ ਲੱਗਾ ਹੀ ਪਤਾ ਲੱਗਾ ਵੀ ਬਹੁਤ ਵੱਡਾ ਨੁਕਸਾਨ ਮੇਰੇ ਕੋਲ ਹੋ ਗਿਆ, ਪਰ ਹੁਣ ਪਛਤਾਉਣ ਦਾ ਵੀ ਕੋਈ ਫਾਇਦਾ ਨਹੀਂ। ਅਖੀਰਲੇ ਸਮੇਂ ਕੀ ਫਾਇਦਾ, ਕੋਈ ਫਾਇਦਾ ਨਹੀਂ। ਸੋ ਸਿਮਰਨ ਬਾਣੀ ਦੇ ਨਾਲ ਜੁੜਨਾ ਚਾਹੀਦਾ। ਫਿਰ ਕਿਸੇ ਦਿਨ ਵਿਚਾਰ, ਸਾਰੀ ਉਮਰ ਸਿਮਰਨ ਵੀ ਕਰਦੇ ਰਹਿੰਦੇ, ਬਾਣੀ ਵੀ ਪੜ੍ਹਦੇ ਰਹਿੰਦੇ ਹਾਂ, ਤੇ ਮਨ ਦੀ ਗੱਲ ਕਿਸੇ ਨਾਲ ਸਾਂਝੀ ਨਹੀਂ ਕਰਦੇ। ਅਗਲੇ ਨੇ ਕਹਿਣਾ ਤੂੰ ਤੇ ਯਾਰ ਬੜਾ ਗੁਰਮੁਖ ਸੀ। ਦੱਸ ਦੇਣੀ ਚਾਹੀਦੀ ਆ, ਦੱਸ ਦੇਣੀ ਚਾਹੀਦੀ ਆ ਵੀ ਜੇ ਇਹ ਅਵਸਥਾ, ਜੇ ਬਾਣੀ ਪੜ੍ਹ ਕੇ ਵੀ ਨਹੀਂ ਆਈਆਂ, ਸਿਮਰਨ ਕਰਕੇ ਵੀ ਨਹੀਂ ਆਈਆਂ, ਤੇ ਬਾਣੀ ਤੇ ਸਿਮਰਨ ਦੇ ਵਿੱਚ ਕੋਈ ਨਹੀਂ, ਸਾਡਾ ਹੀ ਕਿਤੇ ਨਾ ਕਿਤੇ ਕੋਈ ਨਾ ਕੋਈ ਸਾਡੇ ਸੁਣਨ ਕਰਨ 'ਚ ਭੁਲੇਖਾ ਸੀ। ਸੋ ਇੰਨੀਆਂ ਹੀ ਬੇਨਤੀਆਂ ਤੇ ਇਹ ਵਿਚਾਰ ਕਰਦਿਆਂ ਕੋਈ ਐਸਾ ਲਫ਼ਜ਼ ਬੋਲਿਆ ਹੋਵੇ ਤਾਂ ਮਾਫ਼ ਕਰ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।